ਕੁਝ ਟਾਈਮ ਪਹਿਲਾਂ ਤੱਕ ਇਹ ਜਿਹੜੀਆਂ ਕ੍ਰੈਡਿਟ ਏਜੰਸੀਆਂ ਨੇ ਨਾ, ਜਿਵੇਂ ਕਿ ਸਿਬਲ, ਐਕਸਪੀਰੀਅਨ, ਐਕੁਇਫੈਕਸ, ਇਹਨਾਂ ਦੀ ਇੱਕ ਤਰੀਕੇ ਨਾਲ ਮੋਨੋਪੋਲੀ ਹੁੰਦੀ ਸੀ। ਇਹ ਕੁਝ ਵੀ ਆਪਣੇ ਹਿਸਾਬ ਦੇ ਨਾਲ ਕਸਟਮਰ ਨੂੰ ਸਕੋਰ ਦੇ ਦਿੰਦੀਆਂ ਸੀ ਤੇ ਕਸਟਮਰ ਨੂੰ ਉਹ ਮੰਨਣਾ ਹੀ ਪੈਂਦਾ ਸੀ, ਹੋਰ ਕੋਈ ਆਪਸ਼ਨ ਹੀ ਨਹੀਂ ਸੀ ਹੁੰਦਾ। ਕਈ ਵਾਰੀ ਤਾਂ ਇਹ ਕ੍ਰੈਡਿਟ ਏਜੰਸੀਆਂ ਕਸਟਮਰ ਦਾ ਗਲਤ ਡਾਟਾ ਚੱਕ ਕੇ ਹੀ ਉਹਨੂੰ ਸਕੋਰ ਦੇ ਦਿੰਦੀਆਂ ਸੀ ਤੇ ਕਸਟਮਰ ਨੂੰ ਉਹੀ ਮੰਨਣਾ ਪੈਂਦਾ ਸੀ। ਪਰ 2024 ਦੇ ਵਿੱਚ RBI ਨੇ ਸਟੈਪ ਇਨ ਕੀਤਾ ਤੇ ਕਿਹਾ, ਭਾਈ ਬਹੁਤ ਹੋ ਗਿਆ। RBI ਨੇ ਇਹਨਾਂ ਕ੍ਰੈਡਿਟ ਏਜੰਸੀਆਂ ਦੇ ਲਈ 2024 ਦੇ ਵਿੱਚ ਕਾਫੀ ਸਾਰੇ ਨਵੇਂ ਰੂਲ ਬਣਾਏ ਸੀ, ਜੋ ਕਿ ਤੁਹਾਡੇ ਮੇਰੇ ਵਰਗੇ ਕਸਟਮਰਸ ਦੇ ਹਿੱਤ ਦੇ ਵਿੱਚ ਸੀ। ਬੇਸਿਕਲੀ ਇਹ ਇਦਾਂ ਦੇ ਰੂਲਸ ਨੇ ਜਿਨ੍ਹਾਂ ਨਾਲ ਕਾਫੀ ਫਾਇਦਾ ਹੋ ਸਕਦਾ ਆਪਣਾ ਕ੍ਰੈਡਿਟ ਸਕੋਰ ਇੰਪਰੂਵ ਕਰਨ ਦੇ ਲਈ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਸਾਰੇ ਰੂਲਸ ਦੱਸੂੰਗਾ ਤੇ ਇਹਦੇ ਨਾਲ ਨਾਲ ਆਪਾਂ ਇਹ ਵੀ ਸਮਝਾਂਗੇ ਵੀ ਕਿਵੇਂ ਤੁਸੀਂ ਆਪਣਾ ਕ੍ਰੈਡਿਟ ਸਕੋਰ ਵਧਾ ਸਕਦੇ ਹੋ। ਤੇ ਇਸ ਚੀਜ਼ ਦੇ ਲਈ ਤੁਹਾਡੇ ਲਈ ਅਸੀਂ ਇੱਕ ਸਪੈਸ਼ਲ ਡਿਟੇਲਡ ਮਾਡਲ ਵੀ ਬਣਾਇਆ ਹੈ ਕਿ ਤੁਹਾਡਾ ਕ੍ਰੈਡਿਟ ਸਕੋਰ ਇੰਪਰੂਵ ਕੀਤਾ ਜਾ ਸਕੇ। ਤੇ ਐਂਡ ਦੇ ਵਿੱਚ ਤੁਹਾਨੂੰ ਕੁਝ ਇਦਾਂ ਦੇ ਪਲੇਟਫਾਰਮ ਵੀ ਦੱਸਾਂਗੇ ਜਿੱਥੇ ਤੁਸੀਂ ਫ੍ਰੀ ਦੇ ਵਿੱਚ ਆਪਣਾ ਕ੍ਰੈਡਿਟ ਸਕੋਰ ਚੈੱਕ ਕਰ ਸਕਦੇ ਹੋ। ਸੋ ਕਾਫੀ ਕੁਝ ਡਿਸਕਸ ਹੋਏਗਾ ਇਸ ਵੀਡੀਓ ਦੇ ਵਿੱਚ, ਐਂਡ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ RBI ਦੇ ਲੇਟੈਸਟ ਰੂਲ ਹੀ ਦੇਖ ਲੈਂਦੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾ ਰੂਲ ਹੈ CIBIL update every 2 months. ਹੁਣ ਇਸ ਚੀਜ਼ ਨੂੰ ਸਮਝਣ ਦੇ ਲਈ ਪਹਿਲਾਂ ਤੁਹਾਨੂੰ ਇਹ ਸਮਝਣਾ ਪਏਗਾ ਵੀ ਜਿਹੜਾ CIBIL score ਉਹ ਅਪਡੇਟ ਕਿਵੇਂ ਹੁੰਦਾ ਹੈ। CIBIL score ਅਪਡੇਟ ਕਰਨ ਦੇ ਲਈ ਬੈਂਕ ਤੁਹਾਡਾ ਡਾਟਾ ਇਹਨਾਂ ਕ੍ਰੈਡਿਟ ਏਜੰਸੀਜ਼ ਦੇ ਨਾਲ ਸ਼ੇਅਰ ਕਰਦੀਆਂ ਨੇ, ਜਿਹਦੇ ਤੇ ਇਹ ਕ੍ਰੈਡਿਟ ਏਜੰਸੀਆਂ ਆਪਣਾ ਮਾਡਲ ਰਨ ਕਰਦੀਆਂ ਨੇ ਤੇ ਉਸ ਤੋਂ ਬਾਅਦ ਇਹ ਕਸਟਮਰਸ ਨੂੰ ਸਕੋਰ ਕਰਦੀਆਂ ਨੇ। ਤਾਂ ਮਤਲਬ ਕਿ CIBIL score ਅਪਡੇਟ ਕਰਨ ਦੇ ਲਈ ਕ੍ਰੈਡਿਟ ਏਜੰਸੀਆਂ ਤਾਂ ਹੀ ਕਰਨਗੀਆਂ ਜੇਕਰ ਬੈਂਕ ਉਹਨਾਂ ਨਾਲ ਡਾਟਾ ਸ਼ੇਅਰ ਕਰੂ। ਹੁਣ ਪ੍ਰੋਬਲਮ ਇਹ ਹੈ ਕਿ ਜਿਹੜਾ RBI ਹੈ, ਉਹਨੇ ਬੈਂਕਾਂ ਦੇ ਕੋਈ ਇਦਾਂ ਦਾ ਰੂਲ ਨਹੀਂ ਚਲਾਇਆ ਵੀ ਉਹਨਾਂ ਨੇ ਹਰ ਮਹੀਨੇ ਡਾਟਾ ਸ਼ੇਅਰ ਕਰਨਾ ਜਾਂ ਹਰ ਹਫਤੇ। ਇਸ ਕਰਕੇ ਬੈਂਕਾਂ ਦਾ ਜਦੋਂ ਦਿਲ ਕਰਦਾ ਸੀ, ਉਹ ਡਾਟਾ ਸ਼ੇਅਰ ਕਰ ਦਿੰਦੀਆਂ ਸੀ ਤੇ ਤੁਹਾਡਾ ਡਾਟਾ ਰੈਂਡਮਲੀ ਕਦੋਂ ਵੀ ਅਪਡੇਟ ਹੋ ਜਾਂਦਾ ਸੀ। ਬਟ ਹੁਣ RBI ਨੇ ਕਿਹਾ ਵੀ ਜਿਹੜੀਆਂ ਇਹ ਕ੍ਰੈਡਿਟ ਏਜੰਸੀਆਂ ਨੇ, ਇਹ ਮਹੀਨੇ ਦੇ ਵਿੱਚ ਦੋ ਵਾਰ ਕਸਟਮਰ ਦਾ ਕ੍ਰੈਡਿਟ ਸਕੋਰ ਅਪਡੇਟ ਕਰਨਗੀਆਂ, ਇੱਕ ਵਾਰੀ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਤੇ ਇੱਕ ਵਾਰੀ ਮਹੀਨੇ ਦੇ ਮਿਡ ਦੇ ਵਿੱਚ। ਤੇ ਦੂਜਾ ਰੂਲ ਹੈ CIBIL ਰਿਪੋਰਟ ਚੈੱਕ ਨੋਟੀਫਿਕੇਸ਼ਨ। ਇਸ ਰੂਲ ਦੇ ਵਿੱਚ ਬੇਸਿਕਲੀ ਕੋਈ ਵੀ ਬੈਂਕ ਜਾਂ NBFC ਜਦੋਂ ਤੁਹਾਡਾ CIBIL score check ਕਰੇਗੀ ਤਾਂ ਹਰ ਵਾਰੀ ਤੁਹਾਨੂੰ ਨੋਟੀਫਿਕੇਸ਼ਨ ਆਏਗੀ। ਇਹ ਚੀਜ਼ RBI ਨੇ ਬਹੁਤ ਵੱਡੇ ਰੀਜ਼ਨ ਦੇ ਲਈ ਕੀਤੀ ਹੈ, ਕਿਉਂਕਿ ਬਹੁਤ ਸਾਰੇ ਕਸਟਮਰਸ ਦੇ ਨਾਲ CIBIL score check ਕਰਨ ਦੇ ਨਾਮ ਤੇ ਸਕੈਮ ਹੋ ਜਾਂਦਾ ਸੀ। ਬਹੁਤ ਸਾਰੇ ਕਸਟਮਰਸ ਦੀ CIBIL ਰਿਪੋਰਟ ਦੇ ਵਿੱਚ ਬਿਨਾਂ ਉਹਨਾਂ ਦੀ ਇਨਫੋਰਮੇਸ਼ਨ ਦੇ ਲੋਨ ਚੜ੍ਹ ਜਾਂਦਾ ਸੀ ਤੇ ਫਾਲਤੂ ਦੇ ਵਿੱਚ ਹੀ ਉਹਨਾਂ ਦਾ CIBIL score ਘਟ ਜਾਂਦਾ ਸੀ। ਤੇ ਇਸ ਰੂਲ ਤੋਂ ਬਾਅਦ ਕਸਟਮਰਸ ਨੂੰ ਐਗਜ਼ੈਕਟਲੀ ਪਤਾ ਰਹੇਗਾ ਵੀ CIBIL score check ਕੌਣ ਕਰ ਰਿਹਾ ਹੈ। ਤੀਜਾ ਰੂਲ ਹੈ ਐਕਸਪਲੀਸਿਟ ਰੀਜ਼ਨਸ ਫॉਰ ਰਿਜੈਕਸ਼ਨ। ਜੇਕਰ ਕਿਸੇ ਵੀ ਕਾਰਨ ਕਿਸੇ ਕਸਟਮਰ ਦਾ ਲੋਨ ਜਾਂ ਕ੍ਰੈਡਿਟ ਕਾਰਡ ਰਿਜੈਕਟ ਹੋ ਜਾਂਦਾ ਹੈ ਉਹਨਾਂ ਦੀ CIBIL score ਦੀ ਵਜ੍ਹਾ ਨਾਲ, ਤਾਂ ਬੈਂਕ NBFC ਨੂੰ ਉਹ ਐਕਸਪਲੀਸਿਟਲੀ ਰੀਜ਼ਨ ਦੱਸਣਾ ਪਏਗਾ ਵੀ ਕ੍ਰੈਡਿਟ ਸਕੋਰ ਦੇ ਵਿੱਚ ਕਿਸ ਵਜ੍ਹਾ ਕਾਰਨ ਲੋਨ ਰਿਜੈਕਟ ਹੋਇਆ। ਤੇ ਇਹ ਜਿਹੜਾ ਕ੍ਰੈਡਿਟ ਸਕੋਰ ਹੈ, ਕਿਹੜੇ-ਕਿਹੜੇ ਪੈਰਾਮੀਟਰ ਤੇ ਬਣਦਾ, ਇਹ ਆਪਾਂ ਥੋੜੀ ਦੇਰ ਬਾਅਦ ਡਿਸਕਸ ਕਰਾਂਗੇ। ਤੇ ਚੌਥਾ ਰੂਲ ਹੈ ਡਿਫਾਲਟ ਅਲਰਟਸ। ਜੇਕਰ ਬੈਂਕ ਜਾਂ NBFC ਤੁਹਾਡੇ ਅਗੇਂਸਟ ਡਿਫਾਲਟ ਕੇਸ ਫਾਈਲ ਕਰਨ ਵਾਲੇ ਆ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਤੁਹਾਨੂੰ SMS ਤੇ ਈਮੇਲ ਦੇ ਥਰੂ ਦੱਸਣਾ ਪਏਗਾ ਕਿ ਉਹ ਇਦਾਂ ਕਰਨ ਵਾਲੇ ਆ। ਤੇ ਜਿਹੜਾ ਪੰਜਵਾਂ ਰੂਲ ਆ, ਉਹ ਕਾਫੀ ਸਾਰੇ ਕਸਟਮਰਸ ਨੂੰ ਵਧੀਆ ਲੱਗੇਗਾ। ਇਹ ਹੈ ਟਾਈਮਲਾਈਨ ਫॉਰ ਰਿਡਰੈਸਲ। RBI ਨੇ ਕਿਹਾ ਹੈ ਵੀ ਜੇਕਰ ਤੁਸੀਂ ਆਪਣੇ ਕ੍ਰੈਡਿਟ ਸਕੋਰ ਨੂੰ ਲੈ ਕੇ ਕੰਪਲੇਂਟ ਕਰਦੇ ਹੋ ਤਾਂ ਕ੍ਰੈਡਿਟ ਏਜੰਸੀ ਨੂੰ ਵਿਦਇਨ 30 ਡੇਜ਼ ਉਹ ਕੰਪਲੇਂਟ ਰਿਜ਼ੋਲਵ ਕਰਨੀ ਪਏਗੀ ਤੇ 30 ਡੇਜ਼ ਕੈਲੰਡਰ ਡੇਜ਼ ਹੋਣਗੇ, ਨਾ ਕਿ ਵਰਕਿੰਗ ਡੇਜ਼। ਤੇ RBI ਨੇ ਇਹ ਵੀ ਕਿਹਾ ਹੈ ਵੀ ਜੇਕਰ 30 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਕੰਪਲੇਂਟ ਰਿਜ਼ੋਲਵ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਕ੍ਰੈਡਿਟ ਏਜੰਸੀ ਨੂੰ 100 ਰੁਪਏ ਪਰ ਡੇ ਦੇ ਹਿਸਾਬ ਨਾਲ ਫਾਈਨ ਪੇ ਕਰਨਾ ਪਏਗਾ। ਤੇ ਇਹ ਰੂਲ ਆਲਰੇਡੀ ਲਾਈਵ ਹੋ ਚੁੱਕਿਆ, ਤਾਂ ਕੋਈ ਵੀ ਕ੍ਰੈਡਿਟ ਏਜੰਸੀ ਕੋਈ ਬਹਾਨਾ ਨਹੀਂ ਮਾਰ ਸਕਦੀ। ਉਹਨਾਂ ਨੂੰ ਤੁਹਾਡਾ ਕ੍ਰੈਡਿਟ ਸਕੋਰ ਠੀਕ ਕਰਨਾ ਹੀ ਪਏਗਾ ਜਾਂ ਫਿਰ ਫਾਈਨ ਭਰਨਾ ਪਏਗਾ।
ਚਲੋ, ਇਹ ਤਾਂ ਹੋ ਗਈ RBI ਦੇ ਰੂਲਸ ਦੀ ਗੱਲ, ਪਰ ਇਹਦੇ ਵਿੱਚ ਵੀ ਸਾਨੂੰ ਕਲੀਅਰਲੀ ਇਹ ਸਮਝ ਨਹੀਂ ਆਇਆ ਵੀ ਅਸੀਂ ਆਪਣਾ ਕ੍ਰੈਡਿਟ ਸਕੋਰ ਵਧਾ ਕਿਵੇਂ ਸਕਦੇ ਹਾਂ। ਤਾਂ ਜੇਕਰ ਤੁਹਾਨੂੰ ਯਾਦ ਹੋਵੇ ਤਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਵੀ ਅਸੀਂ ਤੁਹਾਡੇ ਲਈ ਇੱਕ ਫ੍ਰੀ ਮਾਡਲ ਸ਼ੇਅਰ ਕਰਾਂਗੇ। ਇਸ ਮਾਡਲ ਦਾ ਯੂਜ਼ ਕਰਕੇ ਤੁਸੀਂ ਆਪਣਾ ਕ੍ਰੈਡਿਟ ਸਕੋਰ increase ਕਰ ਸਕਦੇ ਹੋ ਤੇ ਇਸ ਮਾਡਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਤੁਸੀਂ ਫ੍ਰੀ ਦੇ ਵਿੱਚ ਜਾ ਕੇ ਡਾਊਨਲੋਡ ਕਰ ਸਕਦੇ ਹੋ। ਤੇ ਨਾਲ ਨਾਲ ਹੁਣ ਇਹ ਦੇਖ ਲੈਂਦੇ ਹਾਂ ਵੀ ਇਸ ਮਾਡਲ ਦਾ ਯੂਜ਼ ਕਰਕੇ ਤੁਸੀਂ ਆਪਣਾ ਕ੍ਰੈਡਿਟ ਸਕੋਰ increase ਕਿਵੇਂ ਕਰ ਸਕਦੇ ਹੋ। ਮੈਂ CIBIL score ਦੇ ਸਾਰੇ ਪੈਰਾਮੀਟਰਸ ਨੂੰ ਇੱਕ ਇੱਕ ਕਰਕੇ ਡਿਟੇਲ ਦੇ ਵਿੱਚ ਸਮਝਾਉਂਗਾ ਕਿ ਕਿਵੇਂ ਤੁਸੀਂ ਆਪਣਾ ਕ੍ਰੈਡਿਟ ਸਕੋਰ ਵਧਾ ਸਕਦੇ ਹੋ। ਤਾਂ ਇੱਥੇ ਸਭ ਤੋਂ ਪਹਿਲਾ ਪੈਰਾਮੀਟਰ ਹੈ ਪੇਮੈਂਟ ਹਿਸਟਰੀ, ਜੋ ਕਿ ਮੋਸਟ ਇੰਪੋਰਟੈਂਟ ਫੈਕਟਰ ਹੈ CIBIL score ਦਾ, ਜਿਹੜਾ ਕਿ 35% ਤੱਕ ਕੰਟਰੀਬਿਊਸ਼ਨ ਦਿੰਦਾ ਓਵਰਆਲ ਸਕੋਰ ਦੇ ਵਿੱਚ। ਹੁਣ ਪੇਮੈਂਟ ਹਿਸਟਰੀ ਦੇ ਵਿੱਚ ਤੁਸੀਂ ਇਹ ਦੇਖਣਾ ਹੈ ਵੀ ਐਗਜ਼ੈਕਟਲੀ ਕਿਸ ਵਜ੍ਹਾ ਕਾਰਨ ਤੁਹਾਡਾ CIBIL score ਘੱਟ ਹੋ ਰਿਹਾ ਹੈ। ਜੇਕਰ ਤੁਹਾਡੀਆਂ ਸਾਰੀਆਂ ਪੇਮੈਂਟਸ ਟਾਈਮ ਤੇ ਗਈਆਂ ਨੇ ਤੇ ਬੈਂਕ ਵੱਲੋਂ ਕੋਈ ਵੀ ਖਰਾਬ ਜਾਂ ਐਡਵਰਸ ਕਮੈਂਟ ਨਹੀਂ ਕੀਤਾ ਗਿਆ, ਤਾਂ ਤੁਹਾਨੂੰ ਪੂਰੇ ਪੁਆਇੰਟ ਮਿਲਣਗੇ, ਜੋ ਕਿ 90 ਤੋਂ ਲੈ ਕੇ 105 ਦੇ ਵਿੱਚ ਹੋ ਸਕਦੇ ਆ। ਜੇਕਰ ਤੁਹਾਡੀ ਪੇਮੈਂਟ 1-2 ਮਹੀਨੇ ਪਹਿਲਾਂ ਡਿਲੇ ਹੋਈ ਹੈ ਤੇ ਬੈਂਕ ਨੇ ਐਡਵਰਸ ਕਮੈਂਟ ਕੀਤਾ ਹੈ, ਤਾਂ ਤੁਹਾਡੇ 60-70 ਪੁਆਇੰਟ ਕੱਟੇ ਜਾ ਸਕਦੇ ਆ। ਤੇ ਜੇਕਰ ਤੁਹਾਡਾ ਲਾਸਟ ਐਡਵਰਸ ਕਮੈਂਟ ਨੂੰ 2 ਸਾਲ ਤੋਂ ਵੱਧ ਹੋ ਚੁੱਕਿਆ ਹੈ, ਫਿਰ ਤੁਹਾਡੇ 20 ਤੋਂ 25 ਪੁਆਇੰਟ ਹੀ ਕੱਟੇ ਜਾਣਗੇ। ਤੇ ਗੱਲ ਇਹ ਹੈ ਵੀ ਇਸ ਪੈਰਾਮੀਟਰ ਤੇ ਤੁਸੀਂ ਬਹੁਤਾ ਕੁਝ ਨਹੀਂ ਕਰ ਸਕਦੇ, ਤੁਹਾਨੂੰ ਸਿਰਫ ਵੇਟ ਹੀ ਕਰਨਾ ਪਏਗਾ। ਇਹ ਜਿਹੜਾ ਐਡਵਰਸ ਕਮੈਂਟ ਹੈ, ਜਿੰਨਾ ਪੁਰਾਣਾ ਹੁੰਦਾ ਜਾਏਗਾ, ਤੁਹਾਡਾ ਕ੍ਰੈਡਿਟ ਸਕੋਰ ਵੱਧਦਾ ਜਾਏਗਾ। ਉਸ ਤੋਂ ਬਾਅਦ ਆਉਂਦਾ ਵੀ ਜੇਕਰ ਤੁਸੀਂ ਡਿਲੇ ਕੀਤਾ ਆਪਣੀ ਪੇਮੈਂਟ ਕਰਨ ਦੇ ਵਿੱਚ, ਤਾਂ ਕਿੰਨੇ ਦਿਨ ਡਿਲੇ ਕੀਤਾ ਹੈ। 0 ਤੋਂ 30 ਦਿਨ ਦੇ ਵਿੱਚ ਬੈਂਕ ਜਨਰਲੀ ਪਹਿਲੀ ਵਾਰੀ ਮਾਫ ਕਰ ਦਿੰਦੇ ਆ, ਬਟ ਜੇਕਰ ਦੁਬਾਰਾ ਤੋਂ ਡਿਲੇ ਕਰਦੇ ਹੋ, ਫਿਰ ਤੁਹਾਡੇ 15 ਤੋਂ 20 ਪੁਆਇੰਟ ਕੱਟੇ ਜਾਂਦੇ ਆ। ਬਟ ਜੇਕਰ ਡਿਲੇ 90 ਦਿਨ ਤੋਂ ਉੱਪਰ ਹੋ ਚੁੱਕਿਆ ਹੈ, ਫਿਰ ਤੁਹਾਡੇ 60 ਤੋਂ 70 ਪੁਆਇੰਟ ਕੱਟੇ ਜਾਂਦੇ ਆ। ਲਾਸਟ ਜਿਹੜਾ ਸੈਕਸ਼ਨ ਆ, ਉਹ ਡੀਲ ਕਰਦਾ ਬੈਂਕਰਪਸੀ ਕੇਸਸ ਦੇ ਨਾਲ। ਜੇਕਰ ਤੁਹਾਡੇ ਤੇ ਕੋਈ ਬੈਂਕਰਪਸੀ ਦਾ ਕੇਸ ਚੱਲ ਰਿਹਾ ਹੈ, ਤਾਂ ਤੁਹਾਡੇ 50-60 ਪੁਆਇੰਟ ਤਾਂ ਸਿੱਧੇ ਕੱਟੇ ਜਾਣਗੇ। ਤੇ ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਬੈਂਕਰਪਸੀ ਕੇਸ ਦੇ ਵਿੱਚ ਉੱਪਰ ਵਾਲੇ ਦੋ ਸੈਕਸ਼ਨ ਦੇ ਵਿੱਚ ਵੀ ਤੁਹਾਡੇ 120 ਤੋਂ ਲੈ ਕੇ 130 ਪੁਆਇੰਟ ਸਿੱਧੇ ਕੱਟੇ ਜਾਣਗੇ। ਅਗਲਾ ਪੈਰਾਮੀਟਰ ਹੈ ਕ੍ਰੈਡਿਟ ਸਕੋਰ ਦਾ ਨਿਊ ਕ੍ਰੈਡਿਟ, ਜਿਹਦਾ ਕਿ 10% ਤੱਕ ਵੇਟੇਜ ਹੁੰਦਾ ਓਵਰਆਲ ਸਕੋਰ ਦੇ ਵਿੱਚ। ਜੇਕਰ ਪਿਛਲੇ 6 ਮਹੀਨਿਆਂ ਦੇ ਵਿੱਚ 5 ਤੋਂ ਜ਼ਿਆਦਾ ਹਾਰਡ ਪੁਲਸ ਨੇ, ਤਾਂ ਤੁਹਾਡਾ ਕ੍ਰੈਡਿਟ ਸਕੋਰ 50 ਤੋਂ 60 ਪੁਆਇੰਟ ਘਟ ਸਕਦਾ ਹੈ। ਇਸ ਲਈ ਰੈਕਮੈਂਡ ਕੀਤਾ ਜਾਂਦਾ ਵੀ ਬਹੁਤ ਸਾਰੇ ਲੋਨ ਜਾਂ ਕ੍ਰੈਡਿਟ ਕਾਰਡਸ ਦੇ ਲਈ ਨਾ ਇੱਕੋ ਟਾਈਮ ਤੇ ਇਕੱਠੇ ਅਪਲਾਈ ਨਹੀਂ ਕਰਨਾ ਚਾਹੀਦਾ। ਨੋਟ ਕਰਨ ਵਾਲੀ ਗੱਲ ਇਹ ਹੈ ਵੀ ਇੱਥੇ ਸਿਰਫ ਹਾਰਡ ਪੁਲਸ ਦੇ ਨਾਲ ਹੀ ਤੁਹਾਡਾ ਸਕੋਰ ਘਟਦਾ ਹੈ, ਸੌਫਟ ਪੁਲਸ ਦੇ ਨਾਲ ਤੁਹਾਡਾ ਸਕੋਰ ਨਹੀਂ ਘਟਦਾ। ਤੇ ਗੁੱਡ ਨਿਊਜ਼ ਇਹ ਹੈ ਵੀ ਜੇਕਰ ਇਸ ਪੈਰਾਮੀਟਰ ਤੇ ਤੁਹਾਡਾ ਕ੍ਰੈਡਿਟ ਸਕੋਰ ਘੱਟ ਹੈ, ਤਾਂ ਇਹਨੂੰ ਤੁਸੀਂ ਬਹੁਤ ਹੀ ਕੁਇਕਲੀ ਇਨਕਰੀਜ਼ ਕਰ ਸਕਦੇ ਹੋ। ਸਿੰਪਲੀ ਨਵੇਂ ਲੋਨ ਜਾਂ ਕ੍ਰੈਡਿਟ ਕਾਰਡ ਲਈ ਨਾ ਕੁਝ ਟਾਈਮ ਦੇ ਲਈ ਅਪਲਾਈ ਕਰਨਾ ਬਿਲਕੁਲ ਬੰਦ ਕਰ ਦਿਓ। 2 ਮਹੀਨਿਆਂ ਦੇ ਵਿੱਚ ਹੀ ਤੁਹਾਡੇ 50 ਤੋਂ 60 ਪੁਆਇੰਟ ਵੱਧ ਸਕਦੇ ਆ। ਤੀਸਰਾ ਪੈਰਾਮੀਟਰ ਹੈ ਕ੍ਰੈਡਿਟ ਯੂਟਿਲਾਈਜੇਸ਼ਨ, ਮਤਲਬ ਕਿ ਤੁਸੀਂ ਆਪਣੀ ਕ੍ਰੈਡਿਟ ਲਿਮਿਟ ਦਾ ਕਿੰਨੇ ਪਰਸੈਂਟ ਯੂਜ਼ ਕਰਦੇ ਹੋ। ਕ੍ਰੈਡਿਟ ਯੂਟਿਲਾਈਜੇਸ਼ਨ ਦਾ ਅਪਰੋਕਸੀਮੇਟਲੀ 30% ਵੇਟੇਜ ਹੁੰਦਾ ਤੁਹਾਡੇ ਓਵਰਆਲ ਸਕੋਰ ਦੇ ਵਿੱਚ। ਜੇਕਰ ਤੁਸੀਂ ਆਪਣੀ ਕ੍ਰੈਡਿਟ ਲਿਮਿਟ ਦਾ 1 ਤੋਂ ਲੈ ਕੇ 9% ਤੱਕ ਯੂਜ਼ ਕਰਦੇ ਹੋ, ਤਾਂ ਤੁਹਾਨੂੰ ਇਸ ਪੈਰਾਮੀਟਰ ਤੇ ਪੂਰੇ ਨੰਬਰ ਮਿਲਦੇ ਆ। ਤੇ ਮੈਂ ਇੱਥੇ ਇੱਕ ਚੀਜ਼ ਕਲੈਰੀਫਾਈ ਕਰਦਾ ਵੀ ਇਹ ਤੁਹਾਡੇ ਇੱਕ ਸਾਲ ਦਾ ਐਵਰੇਜ ਹੁੰਦਾ, ਨਾ ਕਿ ਕਿਸੇ ਪਾਰਟਿਕੂਲਰ ਮੰਥ 'ਚ ਤੁਸੀਂ ਕਿੰਨਾ ਯੂਜ਼ ਕਰਦੇ ਹੋ। ਤੇ ਇੱਥੇ ਇੱਕ ਚੀਜ਼ ਹੋਰ ਵੀ ਹੈ ਵੀ ਜੇਕਰ ਤੁਸੀਂ ਆਪਣੀ ਕ੍ਰੈਡਿਟ ਲਿਮਿਟ ਬਿਲਕੁਲ ਵੀ ਯੂਜ਼ ਨਹੀਂ ਕਰ ਰਹੇ, ਤਾਂ ਵੀ ਤੁਹਾਡੇ ਪੁਆਇੰਟ ਘਟਦੇ ਆ। ਸੋ ਇੱਥੇ ਇੱਕ ਟ੍ਰਿਕ ਮਿਲ ਜਾਂਦੀ ਹੈ ਆਪਣਾ ਕ੍ਰੈਡਿਟ ਸਕੋਰ increase ਕਰਨ ਦੇ ਲਈ ਵੀ ਤੁਹਾਡੀ ਕ੍ਰੈਡਿਟ ਲਿਮਿਟ ਜੇਕਰ ਯੂਜ਼ ਨਹੀਂ ਹੋ ਰਹੀ, ਤਾਂ ਸਿੰਪਲੀ ਉਹਨੂੰ 1 ਤੋਂ 2% ਯੂਜ਼ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਕ੍ਰੈਡਿਟ ਸਕੋਰ ਬਹੁਤ ਜਲਦੀ ਤੇ ਬੜੀ ਆਸਾਨੀ ਨਾਲ ਵਧਣਾ ਸ਼ੁਰੂ ਹੋ ਜਾਏਗਾ। ਚੌਥਾ ਪੈਰਾਮੀਟਰ ਹੈ ਲੈਂਥ ਆਫ ਕ੍ਰੈਡਿਟ ਹਿਸਟਰੀ, ਮਤਲਬ ਕਿ ਬੈਂਕ ਦੇ ਜਿਹੜੇ ਕ੍ਰੈਡਿਟ ਵਾਲੇ ਪ੍ਰੋਡਕਟ ਹੈ, ਜਿਵੇਂ ਕਿ ਲੋਨ, ਕ੍ਰੈਡਿਟ ਕਾਰਡ ਵਗੈਰਾ, ਉਹਨਾਂ ਨਾਲ ਜੁੜੇ ਹੋਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ। ਜਿੰਨਾ ਜ਼ਿਆਦਾ ਟਾਈਮ, ਉਨਾ ਹੀ ਵਧੀਆ। ਇਸ ਪੈਰਾਮੀਟਰ ਦੀ ਵੀ ਅਪਰੋਕਸੀਮੇਟਲੀ 15% ਵੇਟੇਜ ਹੁੰਦੀ ਹੈ। ਬੈਂਕ ਦੇ ਜਿਹੜੇ ਇਹ ਕ੍ਰੈਡਿਟ ਵਾਲੇ ਪ੍ਰੋਡਕਟ ਹੈ, ਜਿਵੇਂ ਕਿ ਲੋਨ, ਕ੍ਰੈਡਿਟ ਕਾਰਡ, ਇਹਨਾਂ ਨਾਲ ਜੁੜੇ ਹੋਏ ਜੇਕਰ ਤੁਹਾਨੂੰ 60 ਮਹੀਨੇ ਯਾਨੀ ਕਿ 5 ਸਾਲ ਤੋਂ ਵੱਧ ਹੋ ਚੁੱਕਿਆ, ਤਾਂ ਤੁਹਾਨੂੰ ਪੂਰੇ ਨੰਬਰ ਮਿਲਣਗੇ। ਹੁਣ ਬਹੁਤ ਸਾਰੇ ਲੋਕ ਕੀ ਕਰਦੇ ਆ, ਆਪਣੇ ਪੁਰਾਣੇ ਕ੍ਰੈਡਿਟ ਕਾਰਡ ਨਾ ਬੰਦ ਕਰਵਾ ਦਿੰਦੇ ਆ।
ਬਟ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਨਾਂ ਦੇ ਜਿਹੜੇ ਇਹ ਪੁਰਾਣੇ ਕ੍ਰੈਡਿਟ ਕਾਰਡ ਹੈ, ਉਹਨਾਂ ਦੀ ਲੈਂਥ ਆਫ ਕ੍ਰੈਡਿਟ ਹਿਸਟਰੀ ਦੇ ਵਿੱਚ ਕੰਟਰੀਬਿਊਟ ਕਰਦੇ ਆ। ਇਸ ਲਈ ਜ਼ਰੂਰੀ ਹੋ ਜਾਂਦਾ ਵੀ ਆਪਣੇ ਪੁਰਾਣੇ ਕ੍ਰੈਡਿਟ ਕਾਰਡ ਨੂੰ ਵੀ ਯੂਜ਼ ਕਰਦੇ ਰਹੋ। ਤੇ ਜੇਕਰ ਤੁਹਾਡੇ ਇਸ ਪੈਰਾਮੀਟਰ ਦੇ ਵਿੱਚ ਪੁਆਇੰਟ ਘੱਟ ਹੈ, ਤਾਂ ਅਨਫੋਰਚੂਨੇਟਲੀ ਤੁਸੀਂ ਕੁਝ ਜ਼ਿਆਦਾ ਨਹੀਂ ਕਰ ਪਾਓਗੇ, ਤੁਹਾਨੂੰ ਵੇਟ ਹੀ ਕਰਨਾ ਪਏਗਾ। ਤੇ ਲਾਸਟ ਪੈਰਾਮੀਟਰ ਜੋ ਕਿ 10% ਤੱਕ ਕੰਟਰੀਬਿਊਟ ਕਰਦਾ ਤੁਹਾਡੇ ਓਵਰਆਲ ਸਕੋਰ ਦੇ ਵਿੱਚ, ਉਹ ਹੈ ਕ੍ਰੈਡਿਟ ਮਿਕਸ। ਇਹਦਾ ਮਤਲਬ ਇਹ ਹੈ ਵੀ ਤੁਹਾਡੇ ਕੋਲ ਕਿੰਨੇ ਅਲੱਗ-ਅਲੱਗ ਟਾਈਪ ਦੇ ਕ੍ਰੈਡਿਟ ਪ੍ਰੋਡਕਟਸ ਨੇ, ਜਿੰਨੇ ਜ਼ਿਆਦਾ ਉਨੇ ਹੀ ਵਧੀਆ। ਹੁਣ ਇਹ ਸੁਣਨ ਦੇ ਵਿੱਚ ਉਲਟਾ ਲੱਗ ਰਿਹਾ ਹੋਵੇਗਾ, ਘਰ ਵਾਲੇ ਕਹਿੰਦੇ ਆ ਬਹੁਤੇ ਲੋਨ ਨਹੀਂ ਲੈਣੇ ਚਾਹੀਦੇ, ਬਟ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਵੀ ਜੇਕਰ ਤੁਹਾਡੇ ਕੋਲ ਅਲੱਗ-ਅਲੱਗ ਟਾਈਪ ਦੇ ਲੋਨ ਹੋਣਗੇ ਤੇ ਉਹਨਾਂ ਦੀਆਂ ਸਾਰਿਆਂ ਦੀਆਂ ਪੇਮੈਂਟ ਤੁਸੀਂ ਟਾਈਮ ਤੇ ਕਰ ਰਹੇ ਹੋ, ਤਾਂ ਬੈਂਕ ਨੂੰ ਮੈਸੇਜ ਆਉਂਦਾ ਹੈ ਵੀ ਤੁਸੀਂ ਆਪਣੇ ਫਾਈਨੈਂਸਸ ਨੂੰ ਲੈ ਕੇ ਕਾਫੀ ਰਿਸਪੌਂਸੀਬਲ ਹੋ, ਤੇ ਇਸੇ ਚੀਜ਼ ਦੇ ਚੱਲਦੇ ਹੋਏ ਤੁਹਾਡਾ ਕ੍ਰੈਡਿਟ ਸਕੋਰ ਵਧਾ ਦਿੱਤਾ ਜਾਂਦਾ ਹੈ। ਹੁਣ ਇੱਥੇ ਜੇਕਰ ਤੁਹਾਡੇ ਕੋਲ 5 ਤੋਂ ਵੱਧ ਅਲੱਗ-ਅਲੱਗ ਟਾਈਪ ਦੇ ਕ੍ਰੈਡਿਟ ਪ੍ਰੋਡਕਟਸ ਨੇ, ਤਾਂ ਤੁਹਾਨੂੰ ਇੱਥੇ ਪੂਰੇ ਨੰਬਰ ਮਿਲਣਗੇ। ਪਰ ਮੈਂ ਇੱਕ ਚੀਜ਼ ਇੱਥੇ ਦੱਸ ਦਿਆਂ ਵੀ ਅਸੀਂ ਇਹ ਬਿਲਕੁਲ ਰੈਕਮੈਂਡ ਨਹੀਂ ਕਰ ਰਹੇ ਵੀ ਆਪਣਾ ਕ੍ਰੈਡਿਟ ਸਕੋਰ ਵਧਾਉਣ ਦੇ ਲਈ ਹੁਣ ਤੁਸੀਂ ਲੋਨ ਲੈਣਾ ਸ਼ੁਰੂ ਕਰ ਦਿਓ। ਕ੍ਰੈਡਿਟ ਸਕੋਰ ਵਧਾਉਣ ਦੇ ਲਈ ਹੋਰ ਕਾਫੀ ਬੈਟਰ ਤਰੀਕੇ ਤੁਹਾਨੂੰ ਦੱਸੇ ਨੇ, ਤੁਸੀਂ ਉਹਨਾਂ ਤੇ ਫੋਕਸ ਕਰ ਸਕਦੇ ਹੋ। ਹੁਣ ਲਾਸਟ ਦੇ ਵਿੱਚ ਸਮਰਾਈਜ਼ ਕਰਦੇ ਹੋਏ ਤੁਹਾਨੂੰ ਦੱਸ ਦਿਆਂ ਵੀ ਇਹ ਜਿਹੜੇ ਪੰਜ ਪੈਰਾਮੀਟਰ ਨੇ, ਇਹਨਾਂ ਦੇ ਵਿੱਚੋਂ ਪੇਮੈਂਟ ਹਿਸਟਰੀ ਤੇ ਕ੍ਰੈਡਿਟ ਯੂਟਿਲਾਈਜੇਸ਼ਨ, ਇਹ ਦੋ ਮੋਸਟ ਇੰਪੋਰਟੈਂਟ ਪੈਰਾਮੀਟਰ ਨੇ ਜਿਹੜੇ ਕਿ 65% ਤੱਕ ਕੰਟਰੀਬਿਊਸ਼ਨ ਦਿੰਦੇ ਨੇ ਤੁਹਾਡੇ ਓਵਰਆਲ CIBIL score ਦੇ ਵਿੱਚ। ਸੋ ਜੇਕਰ ਤੁਸੀਂ ਇਹਨਾਂ ਦੋਨਾਂ ਨੂੰ ਸੌਰਟ ਕਰ ਲਓਗੇ, ਤਾਂ ਤੁਹਾਡਾ ਕ੍ਰੈਡਿਟ ਸਕੋਰ ਬਹੁਤ ਹੀ ਵਧੀਆ ਤੇ ਬਹੁਤ ਹੀ ਜਲਦੀ ਬਣ ਜਾਏਗਾ। ਤੇ ਇੱਕ ਚੀਜ਼ ਮੈਂ ਹੋਰ ਦੱਸ ਦਿਆਂ ਵੀ ਇਹ ਕੋਈ ਐਗਜ਼ੈਕਟ ਫਾਰਮੂਲਾ ਨਹੀਂ ਹੈ, ਇਹ ਸਿਰਫ ਸਾਡੀ ਇੰਟਰਪ੍ਰੀਟੇਸ਼ਨ ਹੈ CIBIL score ਨੂੰ ਲੈ ਕੇ। ਤੇ ਇਹ ਫਾਰਮੂਲਾ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਆਮ ਸ਼ੋਰ ਇਹ ਤੁਹਾਡਾ CIBIL score ਵਧਾਉਣ ਦੇ ਵਿੱਚ ਕਾਫੀ ਹੈਲਪ ਕਰੇਗਾ। ਚਲੋ ਹੁਣ ਵੀਡੀਓ ਦੇ ਲਾਸਟ ਸੈਗਮੈਂਟ ਵੱਲ ਵਧਦੇ ਹਾਂ, ਤੇ ਜਿੱਥੇ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਫ੍ਰੀ ਦੇ ਵਿੱਚ ਆਪਣਾ CIBIL score ਕਿਵੇਂ ਕਿਵੇਂ ਚੈੱਕ ਕਰ ਸਕਦੇ ਹੋ। ਇੱਥੇ ਸਭ ਤੋਂ ਪਹਿਲਾ ਨੰਬਰ ਆਉਂਦਾ ਟਰਾਂਸ ਯੂਨੀਅਨ ਜਾਂ CIBIL ਦੀ ਅਫੀਸ਼ੀਅਲ ਵੈਬਸਾਈਟ। ਇੱਥੇ ਤੁਹਾਨੂੰ ਆਪਣੀ ਪਹਿਲਾਂ ਈਮੇਲ ਆਈਡੀ ਦੇ ਨਾਲ ਆਪਣਾ ਅਕਾਊਂਟ ਬਣਾਉਣਾ ਪਏਗਾ, ਫਿਰ ਉਸ ਤੋਂ ਬਾਅਦ ਮੋਬਾਈਲ ਨੰਬਰ ਭਰ ਕੇ OTP ਦੇ ਨਾਲ ਵੈਰੀਫਾਈ ਕਰਨਾ ਪਏਗਾ, ਤੇ ਵੈਰੀਫਾਈ ਕਰਦੇ ਹੀ ਤੁਹਾਨੂੰ ਡੈਸ਼ਬੋਰਡ ਤੇ ਲੈ ਜਾਏਗਾ, ਜਿੱਥੇ ਕਿ ਤੁਹਾਨੂੰ ਮੇਨ ਸਕਰੀਨ ਤੇ ਹੀ ਤੁਹਾਡਾ CIBIL score ਦੇਖਣ ਨੂੰ ਮਿਲ ਜਾਏਗਾ। ਤੇ ਇਹਦੇ ਵਿੱਚ ਸਾਡੀ ਦੂਸਰੀ ਰੈਕਮੈਂਡੇਸ਼ਨ ਹੈ ਵਨ ਸਕੋਰ ਐਪ। ਜਿਵੇਂ ਹੀ ਤੁਸੀਂ ਇਸ ਐਪ ਤੇ ਲੌਗਇਨ ਕਰੋਗੇ, ਤੁਹਾਨੂੰ ਐਕਸਪੀਰੀਅਨ ਤੇ CIBIL score ਦੋਨੋਂ ਹੀ ਇੱਕੋ ਜਗ੍ਹਾ ਤੇ ਦੇਖਣ ਨੂੰ ਮਿਲ ਜਾਣਗੇ। ਤੇ ਤੀਸਰਾ ਜਿਹੜਾ ਆਪਸ਼ਨ ਹੈ ਜਿੱਥੇ ਤੁਸੀਂ ਫ੍ਰੀ ਦੇ ਵਿੱਚ ਆਪਣਾ CIBIL score check ਕਰ ਸਕਦੇ ਹੋ, ਉਹ ਹੈ ਵਿਸ਼ਫਿਨ। ਹੁਣ ਵਿਸ਼ਫਿਨ ਦੇ ਨਾਲ ਨਾ ਤਾਂ ਤੁਸੀਂ ਕਿਸੇ ਵੈਬਸਾਈਟ ਤੇ ਜਾਣਾ ਤੇ ਨਾ ਹੀ ਤੁਹਾਨੂੰ ਕਿਸੇ ਐਪ ਨੂੰ ਡਾਊਨਲੋਡ ਕਰਨ ਦੀ ਜ਼ਰੂਰਤ ਹੈ। ਵਿਸ਼ਫਿਨ ਦੇ ਨਾਲ ਤੁਹਾਨੂੰ ਤੁਹਾਡਾ CIBIL score ਤੁਹਾਡੇ WhatsApp ਤੇ ਹੀ ਮਿਲ ਜਾਏਗਾ। ਤੁਸੀਂ ਬਸ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਆਪਣਾ WhatsApp number ਹੀ ਭਰਨਾ ਹੈ। ਵਿਸ਼ਫਿਨ WhatsApp ਤੇ ਹੀ ਤੁਹਾਡੇ ਤੋਂ ਕੁਝ ਡਿਟੇਲਸ ਵੈਰੀਫਾਈ ਕਰੇਗਾ, ਜਿਵੇਂ ਕਿ date of birth, PAN card ਵਗੈਰਾ, ਤੇ ਉਸ ਤੋਂ ਬਾਅਦ ਤੁਹਾਡਾ ਕ੍ਰੈਡਿਟ ਸਕੋਰ ਤੁਹਾਨੂੰ ਤੁਹਾਡੇ WhatsApp ਤੇ ਹੀ ਮਿਲ ਜਾਏਗਾ। ਹਾਲਾਂਕਿ ਵਿਸ਼ਫਿਨ ਤੁਹਾਡਾ ਡਾਟਾ ਕਿਸੇ ਨਾਲ ਸ਼ੇਅਰ ਨਹੀਂ ਕਰਦਾ, ਬਟ ਵਿਸ਼ਫਿਨ ਤੋਂ ਤੁਹਾਨੂੰ ਕਾਲਸ ਆਉਣ ਦੀ ਪੋਸਿਬਿਲਿਟੀ ਜ਼ਰੂਰ ਰਹੇਗੀ। So that's all for today. ਹੁਣ ਤੱਕ ਆਪਾਂ ਇਹ ਦੇਖ ਲਿਆ ਵੀ ਕ੍ਰੈਡਿਟ ਸਕੋਰ ਦੇ regarding latest news, credit score ਕਿਵੇਂ ਵਧਾ ਸਕਦੇ ਹਾਂ, ਫ੍ਰੀ ਦੇ ਵਿੱਚ ਕ੍ਰੈਡਿਟ ਸਕੋਰ ਕਿਵੇਂ ਚੈੱਕ ਕਰ ਸਕਦੇ ਹਾਂ, ਇਹ ਸਾਰੀ ਇਨਫੋਰਮੇਸ਼ਨ ਆਪਾਂ ਹੁਣ ਤੱਕ ਦੇਖ ਲਈ ਆ। ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਵੀ ਇਸ ਇਨਫੋਰਮੇਸ਼ਨ ਨੂੰ ਇਕੱਠਾ ਕਰਨ ਦੇ ਵਿੱਚ ਕਾਫੀ ਮਿਹਨਤ ਲੱਗੀ ਹੈ। ਸੋ ਜੇਕਰ ਤੁਹਾਡੇ ਲਈ ਵੀਡੀਓ ਹੈਲਪਫੁਲ ਲੱਗੀ ਤੁਹਾਨੂੰ, ਤਾਂ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.